ਲਓ ਜੀ, ਤੁਹਾਡੇ ਸਾਰਿਆਂ ਵਾਸਤੇ ਸੁਨਹਿਰੀ ਮੌਕਾ ਅੱਜ ਆਪਾਂ ਇੱਕ ਲੈ ਕੇ ਪਹੁੰਚੇ ਹਾਂ। ਲਿਮਟਿਡ ਸੁਨਹਿਰੀ ਮੌਕਾ ਜੀ, ਕਿਉਂਕਿ ਬਹੁਤ ਜਲਦੀ ਜਿਹੜੀ ਅੱਜ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਸੇਲ ਹੋ ਜੂਗੀ। ਜਿਹਨੂੰ ਵੀ ਪਸੰਦ ਆਵੇ ਤੁਸੀਂ ਛੇਤੀ ਮਾਲਕ ਨਾਲ ਗੱਲ ਕਰਕੇ ਜਾ ਕੇ ਖਰੀਦੋ ਜੀ, ਕਿਉਂਕਿ ਰੇਟ 10 ਲੱਖ ਰੁਪਈਆ, ਬਹੁਤ ਵੱਡਾ ਕੋਠੀ ਵਰਗਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਸਾਰੀ ਵੀਡੀਓ 'ਚ ਦੇਖਿਓ, ਤੁਹਾਨੂੰ ਸਾਰਾ ਕੁਝ ਵਧੀਆ ਲੱਗੂਗਾ। ਤੁਸੀਂ ਹੈਰਾਨ ਰਹਿ ਜਾਓਗੇ ਘਰ ਨੂੰ ਦੇਖ ਕੇ, ਘਰ ਦਾ ਰੇਟ ਦੇਖ ਕੇ। ਬਾਕੀ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, 738000 ਪੂਰਾ 26173। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕਰਦੇ ਹਾਂ ਜੀ ਆਪਾਂ ਹੁਣ ਵੀਡੀਓ ਦੀ ਸ਼ੁਰੂਆਤ ਤੇ ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ। ਤੁਸੀਂ ਪਹਿਲਾਂ ਦੇਖੋ ਜੀ ਫਰੰਟ ਘਰ ਦਾ, ਦੇਖੋ ਫਰੰਟ ਇਹੋ ਜਿਹਾ। ਤੇ ਜਿਹੜੀ ਇਹ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਤਰ੍ਹਾਂ ਦਾ ਘਰ ਹੈ ਜੀ, ਪਰ ਕੋਠੀ ਤੋਂ ਘੱਟ ਨਹੀਂ ਹੈਗਾ। ਤੇ ਦੋਵੇਂ ਸਾਈਡ ਆਪਾਂ ਨੂੰ ਗਲੀਆਂ ਮਿਲ ਜਾਣਗੀਆਂ, ਸਾਈਡ 'ਚ ਵੀ ਗਲੀ ਹੈ ਤੇ ਫਰੰਟ ਦੇ ਵਿੱਚ ਵੀ ਇਹਨਾਂ ਨੂੰ ਗਲੀ ਲੱਗਦੀ ਹੈ। ਅੰਦਰੋਂ ਲੈ ਕੇ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਉੱਪਰ ਨੀਚੇ ਤੋਂ ਸਾਰਾ ਜਿਹੜਾ ਇਹ ਘਰ ਆਪਾਂ ਨੂੰ ਤਿਆਰ ਕੀਤਾ ਕਰਾਇਆ ਮਿਲੂਗਾ, ਰੰਗ ਰੋਗਨ ਤੋਂ ਲੈ ਕੇ ਉੱਪਰੋਂ ਲੈ ਕੇ ਨੀਚੇ ਤੱਕ। ਜੇ ਆਪਾਂ ਨੀਚੇ ਦੀ ਗੱਲ ਕਰੀਏ, ਥੱਲੇ ਤੁਸੀਂ ਦੇਖ ਲਓ ਜੀ ਫਰਸ਼ ਜਿਹੜਾ ਲੱਗਿਆ ਹੋਇਆ ਮਾਰਬਲ ਪੱਥਰ ਨਾਲ ਲੱਗਿਆ ਹੋਇਆ ਤੇ ਰੰਗ ਤੁਸੀਂ ਆਪ ਹੀ ਦੇਖ ਲਓ ਜੀ, ਉੱਪਰੋਂ ਤਾਂ ਬਹੁਤ ਵਧੀਆ ਮਿਲ ਜੂਗਾ, ਨੀਚੇ ਤੋਂ ਥੋੜਾ ਥੋੜਾ ਮਤਲਬ ਕਿ ਲੇਹਾ ਪਿਆ, ਕੋਈ ਜ਼ਿਆਦਾ ਨਹੀਂ ਹੈਗਾ, ਮਾੜਾ ਮੋਟਾ ਜਿਹਾ ਆਪਾਂ ਨੂੰ ਮਿਲੂਗਾ ਕਿਸੇ ਕਿਸੇ ਥਾਂ ਤੋਂ। ਤੇ ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਆਪਣਾ ਸਟੋਰ ਰੂਮ ਦੇਖਣ ਨੂੰ ਮਿਲ ਜੂਗਾ। ਘਰ ਦਾ ਸਟੋਰ ਰੂਮ ਹੈ ਜੀ, ਤੇ ਤੁਹਾਨੂੰ ਮੈਂ ਦਿਖਾ ਦੇਣਾ ਸਟੋਰ ਤਾਂ ਕਾਹਦਾ ਕਾਫੀ ਵੱਡਾ ਹੈ, ਇੱਕ ਕਮਰਾ ਇਹਨੂੰ ਬਣਾਉਣਾ ਹੋਵੇ ਤਾਂ ਵਧੀਆ ਕਮਰਾ ਬਣ ਜੂਗਾ। ਬਾਕੀ ਤੁਸੀਂ ਦੇਖੋ ਜੀ ਸਟੋਰ ਰੂਮ ਬਹੁਤ ਖੁੱਲ੍ਹਾ ਡੁੱਲਾ, ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਰੰਗ ਰੋਗਨ ਤੁਸੀਂ ਆਪ ਹੀ ਦੇਖ ਲਓ। ਤੇ ਇਹਨਾਂ ਨੇ ਰੇਟ 10 ਲੱਖ ਰੁਪਈਆ ਲਾਇਆਗਾ, ਘਾਟਾ ਵਾਧਾ ਹੋਣਾ ਨਹੀਂ, ਸਿਰਫ ਇੱਕ ਰੇਟ ਹੈ 10 ਲੱਖ ਰੁਪਈਆ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ ਤੇ ਤੁਸੀਂ ਘਰ ਨੂੰ ਜਾ ਕੇ ਦੇਖੋਗੇ, ਤੁਹਾਨੂੰ ਰੇਟ ਕੋਈ ਜ਼ਿਆਦਾ ਨਹੀਂ ਲੱਗਣਾ। ਬਾਕੀ ਰੇਟ ਤਾਂ ਹੁਣ ਵੀ ਤੁਹਾਨੂੰ ਜ਼ਿਆਦਾ ਨਹੀਂ ਲੱਗਣਾ ਜੀ, ਕਿਉਂਕਿ ਘਰ ਬਹੁਤ ਵੱਡਾ ਬਣਿਆ ਹੋਇਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, 3.5 ਬਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਜੇ ਆਪਾਂ ਪਾਣੀ ਵਾਸਤੇ ਗੱਲ ਕਰੀਏ ਤਾਂ ਸਮਰਸੀਬਲ ਮੋਟਰ ਲੱਗੀ ਹੋਈ ਹੈ। ਤੇ ਪਹਿਲਾਂ ਤੁਹਾਨੂੰ ਮੈਂ ਇੱਕ ਕਮਰਾ ਦਿਖਾ ਦਿੰਦਾ, ਫਸਟ ਰੂਮ ਦੇਖੋ ਜੀ, ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। PVC ਦੀਆਂ ਸ਼ੀਟਾਂ ਇਹਨਾਂ ਨੇ ਲਗਵਾ ਰੱਖੀਆਂ ਕੰਧਾਂ ਤੇ, ਉੱਪਰੋਂ ਡਾਊਨ ਸੀਲਿੰਗ ਕਰਵਾਈ ਹੋਈ ਹੈ, ਨੀਚੇ ਵਧੀਆ ਆਪਾਂ ਨੂੰ ਫਰਸ਼ ਮਿਲ ਜੂਗਾ। ਬਾਕੀ AC ਵਗੈਰਾ ਲੱਗਿਆ ਹੋਇਆ, ਸਾਰਾ ਕੁਝ ਵਧੀਆ ਜੀ। ਟੋਟਲ ਜੇ ਗੱਲ ਕਰੀਏ ਤਾਂ ਇੱਕ ਨੰਬਰ ਇਹ ਬੈੱਡਰੂਮ ਇਹਨਾਂ ਨੇ ਬਣਵਾਇਆ ਹੋਇਆ। ਜੇ ਕਿਸੇ ਨੂੰ ਪਸੰਦ ਆਇਆ ਇਹ ਘਰ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਲੋਕੇਸ਼ਨ ਤੁਹਾਨੂੰ ਅੱਗੇ ਮਿਲ ਜੂਗੀ, ਮਾਲਕ ਦਾ ਮੋਬਾਈਲ ਨੰਬਰ ਤੇ ਸਾਰੀ ਆਪਾਂ ਕੱਲੀ ਕੱਲੀ ਗੱਲ ਬਾਕੀ ਕਰ ਹੀ ਰਹੇ ਹਾਂ ਜੀ। ਤੇ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ, ਘਰ ਦੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਜਿਹੜੀ ਅੱਜ ਆਪਾਂ ਵੀਡੀਓ ਇਹ ਲੈ ਕੇ ਪਹੁੰਚੇ ਹਾਂ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਕਮੈਂਟ ਮੈਨੂੰ ਕਰਕੇ ਲਾਜ਼ਮੀ ਦੱਸਿਓ। ਜੇ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਥੱਲੇ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਜੀ। ਲਾਈਕ ਦਾ ਬਟਨ ਜ਼ਰੂਰ ਦੱਬ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ। ਤੇ ਥੋੜ੍ਹਾ ਜਿਹਾ ਆਪਾਂ ਗਾਹਾਂ ਚੱਲਾਂਗੇ, ਇੱਕ ਆਪਾਂ ਨੂੰ ਹੋਰ ਕਮਰਾ ਦੇਖਣ ਨੂੰ ਮਿਲੂਗਾ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਕ ਹੋਰ ਬੈੱਡਰੂਮ ਆ ਗਿਆ ਇਹ। ਇਹਦੀਆਂ ਜਿਹੜੀਆਂ ਕੰਧਾਂ ਨੇ ਇਹਨਾਂ ਨੇ ਵਾਲਪੇਪਰ ਲਗਵਾ ਰੱਖਿਆ ਤੇ ਵਾਲਪੇਪਰ ਵੀ ਬਹੁਤ ਵਧੀਆ ਇਹਨਾਂ ਨੇ ਲਗਵਾਇਆ ਹੋਇਆ। ਬਾਕੀ ਬੈੱਡਰੂਮ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਕੋਈ ਇੱਦਾਂ ਨਹੀਂ ਭੀੜ ਭੜੱਕਾ ਜਿਹਾ। ਤੁਸੀਂ ਦੇਖੋ ਜੀ, ਬਹੁਤ ਵੱਡਾ ਬੈੱਡਰੂਮ ਇਹ ਆਪਾਂ ਨੂੰ ਮਿਲ ਜੂਗਾ। ਬਾਕੀ ਜੇ ਆਪਾਂ ਲਾਈਟਾਂ ਦਾ ਜੋ ਵੀ ਸਮਾਨ ਵਗੈਰਾ ਦੇਖੀਏ, ਲਾਈਟਿੰਗ ਦਾ ਜਿੰਨਾ ਆਪਾਂ ਕੰਮ ਦੇਖੀਏ ਤਾਂ ਬਹੁਤ ਵਧੀਆ ਇਹਨਾਂ ਨੇ ਲਾਈਟਿੰਗ ਦਾ ਕੰਮ ਕਰਵਾ ਰੱਖਿਆ। ਸਾਰਾ ਘਰ ਕੋਠੀ ਤੋਂ ਘੱਟ ਨਹੀਂ ਹੈਗਾ ਜੀ, ਕੋਠੀ ਤੋਂ ਵੱਧ ਕੇ ਹੀ ਹੈ। ਕੰਮ ਵਧੀਆ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ, ਕੋਈ ਆਪਾਂ ਨੂੰ ਮੁਰੰਮਤ ਕਰਵਾਉਣ ਦੀ ਲੋੜ ਹੈ ਨਹੀਂ। ਆਪਾਂ ਜਦੋਂ ਇਹ ਘਰ ਖਰੀਦਾਂਗੇ ਆਪਾਂ ਨੂੰ 1 ਰੁਪਿਆ ਨਹੀਂ ਲਾਉਣਾ ਪੈਣਾ ਜੀ। ਬਾਕੀ ਰੰਗ ਥੋੜ੍ਹਾ ਬਹੁਤਾ ਨੀਚੇ ਤੋਂ ਲੇਹਾ ਪਿਆ, ਕੋਈ ਜ਼ਿਆਦਾ ਨਹੀਂ ਹੈਗਾ ਜੀ। ਬਾਕੀ ਤੁਸੀਂ ਆਪ ਹੀ ਦੇਖ ਲਓ, ਕਈ ਥਾਵਾਂ ਤੋਂ ਆਪਾਂ ਨੂੰ ਮਿਲੂਗਾ, ਕੋਈ ਜ਼ਿਆਦਾ ਨਹੀਂ ਹੈਗਾ ਜੀ। ਬਾਕੀ ਰੇਟ ਬਹੁਤ ਸਹੀ ਇਹਨਾਂ ਨੇ ਮੰਗਿਆ ਗਾ, 10 ਲੱਖ ਰੁਪਈਆ ਮੰਗਿਆ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਘਰ ਦੇਖੋਗੇ, ਤੁਹਾਨੂੰ ਰੇਟ ਜ਼ਿਆਦਾ ਨਹੀਂ ਲੱਗਣਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਕਮੈਂਟ ਕਰਕੇ ਮੈਨੂੰ ਨਾਲ ਦੀ ਨਾਲ ਦੱਸਦੇ ਰਹੋ। ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ ਪਿੰਡ ਮੰਡੀ ਕਲਾਂ ਤੋਂ ਪਹੁੰਚਿਆਗਾ, ਖਾਸ ਮੰਡੀ ਕਲਾਂ ਇਹਨਾਂ ਦਾ ਪਿੰਡ ਹੈ। ਰਾਮਪੁਰਾ ਫੂਲ ਇਹਨਾਂ ਤੋਂ ਸਿਰਫ 6 ਕਿਲੋਮੀਟਰ ਦੂਰੀ ਤੇ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਮੰਡੀ ਕਲਾਂ ਪਿੰਡ ਦੇ ਵਿੱਚ ਜਾ ਕੇ ਘਰ ਨੂੰ ਦੇਖ ਸਕਦੇ ਹੋ। ਤੇ ਜਿਨ੍ਹਾਂ ਦਾ ਇਹ ਘਰ ਹੈ, ਜਿਹੜੇ ਓਨਰ ਨੇ, ਜਿਹੜੇ ਘਰ ਦੇ ਮਾਲਕ ਨੇ, ਉਹਨਾਂ ਦਾ ਨਾਮ ਹੈ ਜੀ ਸਰਦਾਰ ਹਰਦੇਵ ਸਿੰਘ। ਤੇ ਨੰਬਰ ਵੀ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਤੁਹਾਨੂੰ ਨੰਬਰ ਵੀ ਮੈਂ ਕਨਫਰਮ ਕਰਵਾ ਦਿੰਦਾ ਜੀ। ਜਿਹੜੇ ਮਾਲਕ ਨੇ ਸਰਦਾਰ ਹਰਦੇਵ ਸਿੰਘ, ਉਹਨਾਂ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਨੰਬਰ ਕਰੋ ਜੀ ਨੋਟ, 99159 29185। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ, 99159 29185। ਜਿਹੜੀ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਘਰ ਬਾਰੇ, ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਉੱਪਰ ਨੀਚੇ ਦੀ ਤੁਹਾਨੂੰ ਪੂਰੀ ਵੀਡੀਓ ਦੇਖਣ ਨੂੰ ਮਿਲੂਗੀ, ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਨੀਚੇ ਨੀਚੇ ਤੋਂ ਤੁਹਾਨੂੰ ਦਿਖਾਵਾਂਗੇ, ਥੱਲੇ ਥੱਲੇ ਤੋਂ ਦਿਖਾਵਾਂਗੇ, ਉੱਪਰੋਂ ਕੁਛ ਨਹੀਂ ਦਿਖਾਉਂਦੇ। ਆਸੇ ਪਾਸੇ ਦੀ ਲੋਕੇਸ਼ਨ, ਉੱਪਰੋਂ ਥੱਲਿਓਂ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ।
ਬਾਕੀ ਪੂਰੀ ਗੱਲ ਆਪਾਂ ਕਰ ਹੀ ਰਹੇ ਹਾਂ ਜੀ, ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਰਹੋ ਜੀ। ਤੇ ਮੈਨੂੰ ਪਤਾ ਜੀ, ਮੈਂ ਉਮੀਦ ਕਰਦਾ ਤੁਹਾਨੂੰ ਘਰ ਜਿਹੜਾ ਆਪਾਂ ਇਹ ਲੈ ਕੇ ਪਹੁੰਚੇ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ। ਤੇ ਬਾਥਰੂਮ ਤੁਸੀਂ ਦੇਖ ਲਓ ਜੀ, ਬਹੁਤ ਵਧੀਆ, ਤੇ ਟਾਈਲਾਂ ਟੂਲਾਂ ਦਾ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ। ਸਾਰਾ ਕੰਮ ਵਧੀਆ ਬਾਥਰੂਮ ਦਾ ਹੋਇਆਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਟਾਈਲਾਂ ਟੂਲਾਂ ਦਾ ਟੋਟਲ ਕੰਮ ਹੋਇਆ, ਟੂਟੀਆਂ ਵਗੈਰਾ, ਲਾਈਟਿੰਗ ਦਾ ਸਾਰਾ ਕੰਮ ਹੋਇਆ, ਤੇ ਬਾਥਰੂਮ ਵੀ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲ ਜੂਗਾ। ਰੇਟ 10 ਲੱਖ ਰੁਪਈਆ ਜੀ, ਬਾਰ-ਬਾਰ ਤੁਹਾਨੂੰ ਮੈਂ ਕਹਿ ਰਿਹਾ, 10 ਲੱਖ ਦੇ ਵਿੱਚ ਇਹ ਘਰ ਤੁਸੀਂ ਖਰੀਦ ਸਕਦੇ ਹੋ। ਤੇ ਉੱਪਰ ਵੀ ਆਪਾਂ ਚੱਲਾਂਗੇ ਜੀ, ਤੇ ਹੁਣ ਆਪਾਂ ਸਿੱਧਾ ਉੱਪਰ ਹੀ ਚੱਲਾਂਗੇ। ਥੱਲੋਂ ਤਾਂ ਤੁਸੀਂ ਸਾਰਾ ਕੁਝ ਦੇਖ ਲਿਆ, ਤੇ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਵੀ ਵਧੀਆ ਮਿਲ ਜਾਣਗੀਆਂ। ਜੇ ਆਪਾਂ ਦੇਖੀਏ ਤਾਂ ਪੌੜੀਆਂ, ਘਰ ਸਾਰਾ ਕੁਝ ਵਧੀਆ ਗਾ, ਰੇਟ ਜ਼ਿਆਦਾ ਨਹੀਂ ਹੈਗਾ, ਤੇ ਤੁਹਾਡੇ ਖਾਤਰ ਸਾਰਿਆਂ ਵਾਸਤੇ ਆਪਾਂ ਸੁਨਹਿਰੀ ਮੌਕਾ ਹੀ ਇੱਕ ਤਰ੍ਹਾਂ ਦਾ ਲੈ ਕੇ ਪਹੁੰਚੇ ਹਾਂ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਸਾਰਾ ਫਰਸ਼ ਆਪਾਂ ਨੂੰ ਪੱਕਾ ਮਿਲ ਜੂਗਾ, ਫਰਸ਼ ਪੱਕਾ ਮਿਲ ਜੂਗਾ। ਇੱਕ ਕਮਰਾ ਆਪਾਂ ਨੂੰ ਉੱਪਰੋਂ ਵੀ ਮਿਲ ਜੂਗਾ, ਤੇ ਬਾਕੀ ਤੁਹਾਨੂੰ ਕਮਰਾ ਆਪਾਂ ਦਿਖਾਵਾਂਗੇ। ਤੇ ਉੱਪਰ ਜੇ ਆਪਾਂ ਗੱਲ ਕਰੀਏ ਤਾਂ ਇੱਕ ਆਪਾਂ ਨੂੰ ਫਲੱਸ਼, ਇੱਕ ਕਮਰਾ ਦੇਖਣ ਨੂੰ ਮਿਲੂਗਾ। ਤੇ ਰੇਟ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜੀ, ਕਮੈਂਟ ਲਾਜ਼ਮੀ ਕਰਿਓ। ਰੇਟ ਬਾਰੇ ਵੀ ਕਮੈਂਟ ਕਰਦੇ ਰਿਹਾ ਕਰੋ ਜੀ, ਠੀਕ ਆ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਕਿਸੇ ਕੋਲੇ ਵੀ ਹੈ, ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਹੈ ਘਰ, ਕੋਠੀ, ਮਕਾਨ, ਤਾਂ ਆਪਣੇ ਕੋਲੇ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਇੱਕ ਐਵੇਂ ਦੀ ਵੀਡੀਓ ਪੂਰੀ ਵਧੀਆ ਬਿਲਕੁਲ ਆਰਾਮ ਨਾਲ ਬਣਾ ਕੇ ਆਪਣੇ ਕੋਲੇ ਭੇਜ ਦਿਓ। ਵੀਡੀਓ ਹੋਵੇ ਘੱਟੋ ਘੱਟ 5 ਤੋਂ 6 ਮਿੰਟ ਦੀ ਤੇ ਵਧੀਆ ਬਣਾਉਣੀ ਆ, ਫੋਨ ਨੂੰ ਹਿੱਲਣ ਨਹੀਂ ਦੇਣਾ। ਜਿਵੇਂ ਕਿ ਇਹਨਾਂ ਨੇ ਵੀਡੀਓ ਬਹੁਤ ਟਿਕਾ ਕੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ ਜੀ। ਇਸ ਤਰ੍ਹਾਂ ਦੀ ਵੀਡੀਓ ਆਪਣੇ ਕੋਲੇ ਭੇਜ ਦਿਆ ਕਰੋ ਬਣਾ ਕੇ, ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਾਂਗੇ। ਤੇ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਿਓ ਮੈਨੂੰ। ਬਾਕੀ ਉੱਪਰ ਦਾ ਕਮਰਾ ਵੀ ਤੁਸੀਂ ਦੇਖ ਲਿਆ, ਨੀਚੋਂ ਵੀ ਸਾਰਾ ਕੁਝ ਦੇਖ ਲਿਆ, ਤੇ ਵੀਡੀਓ ਵਧੀਆ ਲੱਗੀ ਆ ਤਾਂ ਜਰੂਰ ਕਮੈਂਟ ਕਰੋ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰੋ ਜੀ, ਕਿਹੜੇ ਏਰੀਆ 'ਚੋਂ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਘਰ, ਕੋਠੀ, ਮਕਾਨ ਚਾਹੀਦਾ ਹੈਗਾ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ ਦੇ ਨਾਲ। ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤੇ ਜਲਦੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ। ਆਪਣੇ ਕੋਲੇ ਹਰ ਏਰੀਆ 'ਚ ਕੋਠੀ, ਘਰ, ਮਕਾਨ ਆਏ ਪਏ ਆ। ਤੁਸੀਂ ਕਮੈਂਟ ਕਰੋ ਕਿੰਨੇ ਰੇਟ 'ਚ ਤੁਹਾਨੂੰ ਚਾਹੀਦਾ ਹੈ, ਜਲਦੀ ਤੁਹਾਨੂੰ ਮਿਲ ਜੂਗਾ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰਾ ਬਹੁਤ ਜ਼ਿਆਦਾ ਪਿਆਰ ਦਿਓ, ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਚੱਲਦੇ ਹਾਂ ਜੀ ਹੁਣ।